32 ਦੇਸ਼ਾਂ ਦੇ ਚੀਫ ਨੇ ਵਾਰਨਿੰਗ ਦਿੱਤੀ ਆ, ਚੇਤਾਵਨੀ ਦਿੱਤੀ ਹੈ ਇੰਡੀਆ ਨੂੰ ਕਿ ਤੁਹਾਡੇ ਉੱਤੇ 100% ਟੈਕਸ ਲਾਇਆ ਜਾਊਗਾ। ਬਿਲਕੁਲ, ਇਹ ਨਾਟੋ ਦੇਸ਼ਾਂ ਦਾ ਚੀਫ ਮਾਰਕ ਰੁੱਟ, ਇਹਨੇ ਚੇਤਾਵਨੀ ਦਿੱਤੀ ਬੜੇ ਸਖਤ ਸ਼ਬਦਾਂ ਦੇ ਵਿੱਚ, ਜੇਕਰ ਤੁਸੀਂ ਹਾਲੇ ਵੀ ਰਸ਼ੀਆ ਦੇ ਨਾਲ ਇਹ ਟ੍ਰੇਡ ਕਰੀ ਗਏ, ਉੱਥੋਂ ਤੁਸੀਂ ਤੇਲ ਖਰੀਦੀ ਗਏ, ਤਾਂ ਇੰਡੀਆ ਦੇ ਨਾਲ ਨਾਲ ਬ੍ਰਾਜ਼ੀਲ ਤੇ ਚਾਈਨਾ ਜਿਹੜੇ ਦੇਸ਼ ਹੈਗੇ ਆ, ਉਹਨਾਂ ਦੇ ਉੱਤੇ 100% ਟੈਰਿਫ ਲਗਾਇਆ ਜਾਊਗਾ। ਅਮਰੀਕਾ ਤਾਂ ਜੋ ਟੈਰਿਫ ਲਾਊਗਾ ਲਾਊਗਾ ਹੀ, ਜਿਹੜੇ ਇਹ 32 ਦੇਸ਼ ਹੈਗੇ ਆ ਯੂਰਪ ਦੇ, ਉਹਨਾਂ ਦੁਆਰਾ ਵੀ ਇਹ 100% ਟੈਰਿਫ ਲਗਾ ਦਿੱਤਾ ਜਾਊਗਾ। ਇਹ ਚੇਤਾਵਨੀ ਦਿੱਤੀ ਆ ਇੰਡੀਆ ਨੂੰ। ਇਹ ਜਿਹੜੇ ਟੈਰਿਫ ਸੈਂਕਸ਼ਨਸ ਲਗਾਏ ਜਾਊਗੇ ਇਹ ਨਾਟੋ ਦੇਸ਼ਾਂ ਦੁਆਰਾ ਜਾਂ USA ਦੁਆਰਾ, ਉਹਦੇ ਨਾਲ ਇੰਡੀਆ ਦੇ ਉੱਤੇ ਕੀ ਪ੍ਰਭਾਵ ਪਊਗਾ, ਕਿਹੜੇ-ਕਿਹੜੇ ਚੀਜ਼ਾਂ ਦੇ ਉੱਤੇ ਇਹ ਟੈਰਿਫ ਜਾਂ ਇਹ ਸੈਂਕਸ਼ਨਸ ਲੱਗ ਸਕਦੇ ਆ, ਉਹਨਾਂ ਸਭ ਦੇ ਬਾਰੇ ਗੱਲ ਕਰਾਂਗੇ। ਫਿਲਹਾਲ ਦੂਜੀ ਖਬਰ ਜਿਹੜੀ ਇਸ ਵੇਲੇ ਨਿਕਲ ਕੇ ਸਾਹਮਣੇ ਆਉਂਦੀ ਆ, ਜਿਹੜੀ ਇਸ ਵੇਲੇ ਪੂਰਾ ਇੱਕ ਮੁੱਦਾ ਬਣਿਆ ਹੋਇਆ, ਉਹ ਆ ਜੀ ਟਰੰਪ ਛੇਤੀ ਹੀ ਪਾਕਿਸਤਾਨ ਇਹ ਵਿਜ਼ਿਟ ਕਰੂਗਾ। ਇਹ ਪਾਕਿਸਤਾਨ ਆ ਰਿਹਾ ਡੋਨਲਡ ਟਰੰਪ। ਪਿਛਲੇ 20 ਕੁ ਸਾਲਾਂ ਤੋਂ ਕੋਈ ਵੀ ਜਿਹੜਾ ਇਹ ਰਾਸ਼ਟਰਪਤੀ ਹੈਗਾ ਅਮਰੀਕਾ ਦਾ, ਉਹ ਪਾਕਿਸਤਾਨ ਨਹੀਂ ਆਇਆ ਹੈਗਾ। ਪਰ ਇਹ ਟਰੰਪ ਦੇ ਹੁਣ ਜਾਣੀ ਕਿ ਇੱਕ ਨਿਊਜ਼ ਆ ਰਹੀ ਆ ਕਿ ਟਰੰਪ ਛੇਤੀ ਹੀ ਪਾਕਿਸਤਾਨ ਵਿਜ਼ਿਟ ਕਰ ਸਕਦਾ ਆ। ਇਹ ਸਾਰੀਆਂ ਗੱਲਾਂ ਦਾ ਇੰਡੀਆ ਦੇ ਉੱਤੇ ਕੀ ਪ੍ਰਭਾਵ ਪਊਗਾ, ਕੀ ਜਾਣ ਬੁੱਝ ਕੇ ਇੰਡੀਆ ਦੇ ਖਿਲਾਫ ਉਹ ਪਾਕਿਸਤਾਨ ਜਾ ਰਿਹਾ ਹੈ, ਸਾਰੀਆਂ ਗੱਲਾਂ ਦੇ ਉੱਤੇ ਆਪਾਂ ਵਿਸਤਾਰ ਨਾਲ ਡਿਸਕਸ ਕਰਦੇ ਹਾਂ। ਆਜੋ। ਅਮਰੀਕਾ ਵਾਲਿਆਂ ਨੇ ਉਹਦੀ ਚਾਬੀ ਭਰੀ ਪਿੱਛੇ, ਤਾਂ ਨਾਟੋ ਵਾਲਿਆਂ ਨੇ ਆ ਕੇ ਧਮਕੀ ਦੇ ਦਿੱਤੀ ਕਿ ਜੇਕਰ ਤੁਸੀਂ ਇਹ ਜਿਹੜਾ ਤੇਲ ਖਰੀਦਣਾ ਰਸ਼ੀਆ ਤੋਂ ਬੰਦ ਨਹੀਂ ਕੀਤਾ, ਤਾਂ ਤੁਹਾਡੇ ਉੱਤੇ ਬਹੁਤ ਸਾਰੇ ਸੈਂਕਸ਼ਨਸ, ਸੈਕੰਡਰੀ ਸੈਂਕਸ਼ਨਸ ਜਿਹੜੇ ਹੈਗੇ ਆ ਉਹ ਲਗਾਏ ਜਾਊਗੇ ਤੇ ਜਿਹੜਾ ਟੈਰਿਫ ਵੀ ਹੈਗਾ ਉਹ ਵੀ 100% ਜਾਣੀ ਕਿ ਲਗਾਇਆ ਜਾਊਗਾ। ਇਹ ਸਾਰਾ ਕੁਝ ਕਹਿਣ ਦੇ ਪਿੱਛੇ ਜਿਹੜਾ ਮੇਨ ਕਾਰਨ ਹੈਗਾ ਉਹ ਰਸ਼ੀਆ ਦਾ ਯੂਕਰੇਨ ਲੜਾਈ ਦੇ ਵਿੱਚ ਨਾ ਝੁਕਣਾ ਹੀ ਆ, ਕਿਉਂਕਿ ਟਰੰਪ ਜਦੋਂ ਸੱਤਾ ਦੇ ਵਿੱਚ ਆਇਆ ਸੀਗਾ, ਉਹਨੇ ਕਿਹਾ ਸੀ ਮੈਂ 50 ਦਿਨ ਦੇ ਵਿੱਚ ਉੱਥੇ ਸ਼ਾਂਤੀ ਲਿਆ ਕੇ ਬਹਾਲ ਕਰ ਦਊਂਗਾ। ਦੇਖਿਆ ਗਿਆ ਜਦੋਂ ਦੀ ਇਹ ਲੜਾਈ ਲੱਗੀ ਆ, ਲਗਭਗ 2022 ਤੋਂ ਜਿਹੜੀ ਇਹ ਲੜਾਈ ਸ਼ੁਰੂ ਹੋਈ ਆ ਰਸ਼ੀਆ ਤੇ ਯੂਕਰੇਨ ਦੀ, ਤਾਂ ਰਸ਼ੀਆ ਦੇ ਉੱਤੇ ਬਹੁਤ ਸਾਰੇ ਜਿਹੜੇ ਸੈਂਕਸ਼ਨ, ਪਾਬੰਦੀਆਂ ਅਮਰੀਕਾ ਨੇ ਲਗਾਈਆਂ ਸੀ, ਯੂਰਪ ਨੇ ਵੀ ਲਗਾਈਆਂ ਸੀ। ਉਹਦੇ ਲਗਾਉਣ ਦੇ ਬਾਵਜੂਦ ਵੀ ਰਸ਼ੀਆ ਨੂੰ ਬਾਹਲਾ ਕੋਈ ਫਰਕ ਨਹੀਂ ਪਿਆ, ਉਹਦੀ ਇਕਨੋਮੀ ਨੂੰ ਬਾਹਲਾ ਕੋਈ ਫਰਕ ਨਹੀਂ ਪਿਆ। ਉਹਦਾ ਰੀਜ਼ਨ ਸਭ ਤੋਂ ਵੱਡਾ ਇਹ ਸੀਗਾ ਕਿ ਚਾਈਨਾ ਤੇ ਇੰਡੀਆ ਸਭ ਤੋਂ ਵੱਡੇ ਜਿਹੜੇ ਸੀਗੇ ਇਹ ਖਰੀਦਦਾਰ ਸੀਗੇ, ਜਿਹੜੇ ਉੱਥੋਂ ਕਰੂਡ ਆਇਲ ਜਿਹੜਾ ਉਹ ਰਸ਼ੀਆ ਵੇਚਦਾ ਸੀਗਾ। ਬੇਸ਼ੱਕ ਜਿਹੜਾ ਇਹ ਆਇਲ ਸੀਗਾ ਰਸ਼ੀਆ ਜਿਹੜਾ ਉੱਥੋਂ ਵੇਚਦਾ ਸੀਗਾ, ਉਹ ਯੂਰਪ ਵਾਲੇ ਬਹੁਤ ਸਾਰੇ ਦੇਸ਼ਾਂ ਨੇ ਉਹਦੇ ਤੇ ਪਾਬੰਦੀ ਲਗਾ ਦਿੱਤੀ ਸੀਗੀ। ਬੇਸ਼ੱਕ ਬਹੁਤ ਸਾਰੀ ਜਿਹੜੀ ਗੈਸ ਹੈਗੀ ਆ ਹਾਲੇ ਵੀ ਯੂਰਪ ਦੇ ਦੇਸ਼ਾਂ ਵਿੱਚ ਜਾਂਦੀ ਆ, ਲਗਭਗ ਯੂਰਪ ਦੇ ਦੇਸ਼ਾਂ ਦੀ 18% ਜਿਹੜੀ ਗੈਸ ਹੈਗੀ ਆ ਉਹ ਰਸ਼ੀਆ ਤੋਂ ਹੀ ਜਾਂਦੀ ਆ। ਤੇ ਜਿਹੜੇ ਯੂਰਪ ਦੇ ਦੇਸ਼ ਆ, ਉਹਨਾਂ ਨੇ ਕਿਹਾ 2027 ਤੱਕ ਅਸੀਂ ਇਹ ਜਿਹੜੀ 18% ਵਾਲੀ ਵੀ ਜਿਹੜੀ ਸਾਡੀ ਉੱਤੇ ਨਿਰਭਰਤਾ ਹੈਗੀ ਆ ਉਹਨੂੰ ਖਤਮ ਕਰ ਦਿਆਂਗੇ। ਸੋ ਰਸ਼ੀਆ ਨੂੰ ਬੜਾ ਫਰਕ ਨਹੀਂ ਪਿਆ, ਕਿਉਂਕਿ ਜਿਹੜਾ ਇਹ ਚਾਈਨਾ ਆ ਗਿਆ, ਲਗਭਗ 47-48% ਜਿਹੜਾ ਇਹ ਕਰੂਡ ਆਇਲ ਜਿੰਨਾ ਉਹ ਨਿਕਲਦਾ ਸੀਗਾ ਰਸ਼ੀਆ ਦੇ ਵਿੱਚੋਂ, ਉਹ ਸਾਰਾ ਚਾਈਨਾ ਲੈ ਜਾਂਦਾ ਸੀਗਾ। ਤੋਂ ਉਹ ਤੋਂ 35 ਤੋਂ ਲੈ ਕੇ 38% ਜਿਹੜਾ ਇਹ ਕਰੂਡ ਆਇਲ ਸੀਗਾ ਉਹ ਇੰਡੀਆ ਲੈ ਜਾਂਦਾ ਸੀ। ਸੋ ਇਸ ਤਰ੍ਹਾਂ ਚਾਈਨਾ ਤੇ ਇੰਡੀਆ ਨੇ ਇੱਕ ਤਰ੍ਹਾਂ ਦੇ ਨਾਲ ਰਸ਼ੀਆ ਨੂੰ ਜਿਹੜਾ ਇਹ ਬਾਹਲਾ ਕੋਈ ਫਰਕ ਪੈਣ ਨਹੀਂ ਦਿੱਤਾ।
ਬੇਸ਼ੱਕ ਇਹ ਰਸ਼ੀਆ ਤੋਂ ਤੁਰਕੀ ਵਾਲੇ ਵੀ ਖਰੀਦਦੇ ਹੈਗੇ ਆ, ਬ੍ਰਾਜ਼ੀਲ ਵਾਲੇ ਵੀ ਬਹੁਤ ਖਰੀਦਦੇ ਆ ਤੇਲ, ਤੇ ਜਿਹੜਾ ਪਾਕਿਸਤਾਨ ਆ ਉਹ ਵੀ ਖਰੀਦਦਾ। ਹੋਰ ਬਹੁਤ ਸਾਰੇ ਦੇਸ਼ ਹੈਗੇ ਆ ਜਿਹੜੇ ਰਸ਼ੀਆ ਤੋਂ ਬਹੁਤ ਸਾਰੀਆਂ ਚੀਜ਼ਾਂ ਖਰੀਦਦੇ ਆ, ਕੋਈ ਕੋਲਾ ਖਰੀਦਦਾ ਆ, ਕੋਈ LNG ਖਰੀਦਦਾ ਆ, ਕੋਈ ਕਰੂਡ ਆਇਲ ਖਰੀਦਦਾ। ਸੋ ਬਹੁਤ ਸਾਰੇ ਦੇਸ਼ ਹੈਗੇ ਆ, ਸ਼੍ਰੀਲੰਕਾ, ਵੈਨਜ਼ੁਏਲਾ, ਇੱਦਾਂ ਦੇ ਬਹੁਤ ਸਾਰੇ ਦੇਸ਼ ਹੈਗੇ ਆ। ਪਰ ਜਿਹੜੇ ਜ਼ਿਆਦਾਤਰ ਉੱਥੋਂ ਇਹ ਚੀਜ਼ਾਂ ਖਰੀਦਦੇ ਹੈਗੇ ਆ ਰਸ਼ੀਆ ਦੇ ਵਿੱਚੋਂ, ਉਹਦੇ ਵਿੱਚ ਇੰਡੀਆ, ਚਾਈਨਾ, ਬ੍ਰਾਜ਼ੀਲ, ਇੱਕ ਤਰ੍ਹਾਂ ਦੇ ਨਾਲ ਇਹ ਜਿਹੜੇ ਹੈਗੇ ਆ ਬ੍ਰਿਕਸ ਦੇਸ਼ ਵੀ ਹੈਗੇ ਆ ਤੇ ਕਈ ਵਾਰੀ ਕਰੰਸੀ ਕਰੂੰਸੀ ਬਣਾਉਣ ਦੀਆਂ ਗੱਲਾਂ ਵੀ ਕਰਦੇ ਰਹਿੰਦੇ ਆ। ਇਸ ਲਈ ਜਿਹੜਾ ਇਹਨਾਂ ਦੇ ਖਿਲਾਫ ਇਹ ਜਿਹੜੇ ਨਾਟੋ ਵਾਲੇ ਦੇਸ਼ ਕਹਿ ਲਓ ਜਾਂ ਅਮਰੀਕਾ ਵਾਲੇ ਦੇਸ਼ ਹੈਗੇ ਆ, ਉਹ ਪਹਿਲਾਂ ਹੀ ਹੋਏ ਹੋਏ ਹੈਗੇ ਆ। ਸੋ ਹੁਣ ਉਹਨਾਂ ਨੇ ਕੀ ਗੱਲ ਕਹੀ ਹੈਗੀ ਆ ਕਿ ਜਿਹੜਾ ਰਸ਼ੀਆ ਹੈਗਾ, ਜੇਕਰ ਉਹ ਪੀਸ ਟਾਕ ਲਈ ਨਹੀਂ ਮੰਨਦਾ ਹੈਗਾ ਆਉਣ ਵਾਲੇ ਮਤਲਬ ਕਿ ਆਹ ਅਗਸਤ ਸਤੰਬਰ ਤੱਕ, ਸੈਂਕਸ਼ਨਸ ਹੈਗੇ ਆ ਜਿਹੜੇ ਰਸ਼ੀਆ ਦੇ ਉੱਤੇ, ਉਹ ਜਿਹੜੇ ਹੈਗੇ ਆ ਉਹ ਹੋਰ ਲਗਾਏ ਜਾਊਗੇ। ਪਹਿਲਾਂ ਹੀ ਰਸ਼ੀਆ ਦੇ ਉੱਤੇ ਬਹੁਤ ਸਾਰੇ ਸੈਂਕਸ਼ਨਸ ਆਲਰੇਡੀ ਲਗਾਏ ਹੋਏ ਆ। ਜਿਹੜਾ ਉਹਦਾ ਬੈਂਕਿੰਗ ਸਿਸਟਮ ਹੈਗਾ ਆ, ਉਹਨੂੰ ਜਾਣੀ ਕਿ ਪੂਰੇ ਵਰਲਡ ਦੇ ਵਿੱਚ ਉਹ ਨਹੀਂ ਚੱਲਦਾ ਹੈਗਾ, ਸਿਰਫ ਰਸ਼ੀਆ ਜਾਂ ਇਹਦੇ ਕੁਝ ਭਾਈਵਾਲ ਦੇਸ਼ ਹੈਗੇ ਆ, ਸਿਰਫ ਉੱਥੇ ਹੀ ਚੱਲਦਾ ਹੈਗਾ। ਜਿੱਦਾਂ ਆਪਣੇ ਇੰਡੀਆ ਦੇ ਵਿੱਚ ਅਸੀਂ ਜਿੱਦਾਂ ਇੰਟਰਨੈਸ਼ਨਲ ਬੈਂਕਿੰਗ ਕਰਦੇ ਹਾਂ, ਸੋ ਰਸ਼ੀਆ ਦੇ ਵਿੱਚ ਉਹ ਵਾਲਾ ਸਿਸਟਮ ਨਹੀਂ ਚੱਲਦਾ ਹੈਗਾ। ਹੋਰ ਵੀ ਜਿੰਨੀਆਂ ਵੀ ਰਸ਼ੀਆ ਚੀਜ਼ਾਂ ਮਤਲਬ ਕਿ ਰਸ਼ੀਆ ਤੋਂ ਬਾਹਰ ਨੂੰ ਜਾਂਦੀਆਂ, ਉਹਨਾਂ ਤੇ ਬਹੁਤ ਸਾਰੇ ਸੈਂਕਸ਼ਨਸ ਆਲਰੇਡੀ ਲੱਗੇ ਹੁੰਦੇ ਆ, ਟੈਰਿਫ ਬਾਕੀ ਦੇਸ਼ਾਂ ਨਾਲੋਂ ਵਾਧੂ ਆਲਰੇਡੀ ਇਹਨਾਂ ਨੇ ਲਾਇਆ ਹੋਇਆ। ਬਹੁਤ ਸਾਰੀਆਂ ਜਿਹੜੀਆਂ ਰਸ਼ੀਆ ਦੀਆਂ ਕੰਪਨੀਆਂ ਉਹ ਬਾਹਰ ਕੰਮ ਨਹੀਂ ਕਰ ਸਕਦੀਆਂ ਹੈਗੀਆਂ, ਇਹ ਜਿਹੜੇ ਨਾਟੋ ਦੇਸ਼ ਹੈਗੇ ਆ ਜਾਂ ਅਮਰੀਕਾ ਹੈਗਾ ਆ। ਸੋ ਇਸ ਤਰ੍ਹਾਂ ਰਸ਼ੀਆ ਦੇ ਉੱਤੇ ਜਿਹੜਾ ਹੈਗਾ ਆ, ਹੁਣ ਇਹ ਕਹਿ ਰਿਹਾ ਕਿ ਹੋਰ ਸੈਂਕਸ਼ਨਸ ਲਾਏ ਜਾਊਗੇ। ਸੋ ਹੋਰ ਸੈਂਕਸ਼ਨ ਦਾ ਮਤਲਬ ਇਹੀ ਆ ਕਿ ਹੋਰ ਜਿਹੜੀਆਂ ਇੰਟਰਨੈਸ਼ਨਲ ਜਿਹੜੀਆਂ ਪਾਬੰਦੀਆਂ ਹੈਗੀਆਂ ਉਹ ਰਸ਼ੀਆ ਦੇ ਉੱਤੇ ਲਗਾਈਆਂ ਜਾ ਸਕਦੀਆਂ। ਸੋ ਰਸ਼ੀਆ ਨੂੰ ਇਹਦੇ ਨਾਲ ਬਾਹਲਾ ਫਰਕ ਨਹੀਂ ਪਊਗਾ ਕਿਉਂਕਿ ਉਹਦੇ ਤੇ ਪਹਿਲਾਂ ਵੀ ਪਾਬੰਦੀਆਂ ਆ। ਰਸ਼ੀਆ ਨੂੰ ਬਾਹਲਾ ਫਰਕ ਕਿੱਦਾਂ ਪਊਗਾ? ਇਹ ਨਾਟੋ ਵਾਲਿਆਂ ਨੇ ਜਿਹੜੀ ਹੁਣ ਧਮਕੀ ਦਿੱਤੀ ਆ ਕਿ ਚਾਈਨਾ, ਇਹ ਇੰਡੀਆ ਤੇ ਬ੍ਰਾਜ਼ੀਲ ਵਾਲਿਆਂ ਨਾਲ ਫਰਕ ਪਊਗਾ ਜੇ ਇਹ ਦੋਨੋਂ ਦੇ ਇਹ ਜਿਹੜੇ ਤਿੰਨ ਚਾਰ ਦੇਸ਼ ਆ ਇਹ ਵਪਾਰ ਕਰਨ ਨੂੰ ਨਹੀਂ ਹਟਦੇ ਇਹ ਰਸ਼ੀਆ ਦੇ ਨਾਲ, ਤਾਂ ਇਹਨਾਂ ਦੇ ਉੱਤੇ ਜਿਹੜੀਆਂ ਅਸੀਂ ਪਾਬੰਦੀਆਂ ਲਗਾਵਾਂਗੇ, ਜਿਹੜੇ ਸੈਂਕਸ਼ਨਸ ਲਗਾਵਾਂਗੇ, ਇਹਨਾਂ ਨੂੰ ਸੈਕੰਡਰੀ ਸੈਂਕਸ਼ਨ ਕਹਿੰਦੇ ਆ। ਕਿ ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਜਿਹੜੀ ਮੇਨ ਜਾਣੀ ਕਿ ਉਹਨਾਂ ਨੇ ਪ੍ਰਭਾਵਿਤ ਰਸ਼ੀਆ ਨੂੰ ਹੀ ਕਰਨਾ, ਸੋ ਇਹ ਸੈਕੰਡਰੀ ਸੈਂਕਸ਼ਨਸ ਹੋ ਜਾਂਦੇ ਆ। ਮੰਨ ਲਓ ਜੇ ਇੰਡੀਆ ਦੇ ਵਿੱਚ ਇਹਨਾਂ ਨੇ ਇਹ ਸੈਕੰਡਰੀ ਸੈਂਕਸ਼ਨਸ ਲਾਏ ਹੈਗੇ ਆ, ਜਿੱਦਾਂ ਇੰਡੀਆ ਤੋਂ ਜਿੰਨੀਆਂ ਵੀ ਚੀਜ਼ਾਂ ਬਣ ਕੇ ਬਾਹਰ ਨੂੰ ਜਾਂਦੀਆਂ, ਜ਼ਿਆਦਾਤਰ ਇੱਥੋਂ ਜੁਐਲਰੀ ਜਾਂਦੀ ਹੈਗੀ ਆ, ਚਮੜੇ ਵਾਲੀਆਂ ਚੀਜ਼ਾਂ ਜਾਂਦੀਆਂ ਜਾਂ ਹੱਥ ਨਾਲ ਬਣੀਆਂ ਚੀਜ਼ਾਂ ਜਿਹੜੀਆਂ ਇੰਡੀਆ ਦੇ ਵਿੱਚ ਉਹ ਵਾਲੀਆਂ ਜਾਂਦੀਆਂ, ਜਾਂ ਇੰਡੀਆ 'ਚੋਂ ਬਹੁਤ ਸਾਰੀਆਂ ਇਹ ਟੈਕ ਸਰਵਿਸਿਜ਼ ਹੈਗੀਆਂ ਆ, ਜਾਂ ਕਹਿ ਲਓ ਕਿ ਇੰਟਰਨੈਸ਼ਨਲ ਬੈਂਕਿੰਗ ਸਿਸਟਮ ਹੈਗਾ ਇੰਡੀਆ ਦਾ, ਉਹਦੇ ਤੇ ਪਾਬੰਦੀਆਂ ਲਗਾਈਆਂ ਜਾ ਸਕਦੀਆਂ ਕਿ ਉਹ ਵਾਲਾ ਜਿਹੜਾ ਸਿਸਟਮ ਆ ਬਾਹਰ ਨਹੀਂ ਚੱਲੂਗਾ, ਹੋਰ ਕੰਟਰੀਆਂ 'ਚ ਨਹੀਂ ਚੱਲੂਗਾ। ਸੋ ਜਿਹੜਾ ਇਹ ਵਪਾਰ ਕਰਦੀਆਂ ਕੰਪਨੀਆਂ ਸੋਨਾ ਚਮੜੇ ਵਾਲੀਆਂ ਵੀ, ਉਹਨਾਂ ਤੇ ਸੈਂਕਸ਼ਨਸ ਲਾਏ ਜਾ ਸਕਦੇ ਆ ਜਾਂ ਉਹਨਾਂ ਤੇ ਟੈਰਿਫ ਵਾਧੂ ਲਾਇਆ ਜਾ ਸਕਦਾ, ਜਿਹਦੇ ਨਾਲ ਇਹਨਾਂ ਦਾ ਮਾਲ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ ਵਿਕਣਾ ਘਟ ਜਾਊਗਾ ਜਾਂ ਬਿਲਕੁਲ ਬੰਦ ਹੋ ਸਕਦਾ।
ਇਸ ਤਰ੍ਹਾਂ ਕਰਨ ਦਾ ਮਤਲਬ ਇਹਨਾਂ ਦਾ ਇਹ ਆ ਨਾਟੋ ਵਾਲਿਆਂ ਦਾ ਕਿ ਇਹ ਵਾਲੇ ਜਿਹੜੇ ਦੇਸ਼ ਹੈਗੇ ਆ, ਇਹ ਪ੍ਰੈਸ਼ਰ ਬਣਾਊਗੇ ਰਸ਼ੀਆ ਦੇ ਉੱਤੇ ਕਿ ਹਾਂਜੀ ਵੀ ਤੁਸੀਂ ਇਹ ਜਿਹੜੀ ਪੀਸ ਟਾਕ ਹੈਗੀ ਆ, ਉਹ ਯੂਕਰੇਨ ਵਾਲਿਆਂ ਨਾਲ ਕਰ ਲਓ। ਸੋ ਇਸ ਤਰ੍ਹਾਂ ਇਹ ਅਮਰੀਕਾ ਵਾਲੇ ਤੇ ਨਾਟੋ ਵਾਲੇ ਮਿਲ ਕੇ ਇੱਕ ਤਰ੍ਹਾਂ ਦੇ ਨਾਲ ਪ੍ਰੈਸ਼ਰ ਬਿਲਡ ਕਰਨ ਦੇ ਉੱਤੇ ਲੱਗੇ ਹੋਏ ਆ ਕਿ ਪੁਤਿਨ ਦੇ ਉੱਤੇ ਪ੍ਰੈਸ਼ਰ ਪਵੇ ਤੇ ਉਹ ਜਿਹੜਾ ਇਹ ਯੂਕਰੇਨ ਤੇ ਰਸ਼ੀਆ ਵਾਲਾ ਵਾਰ ਜਿਹੜਾ ਹੈਗਾ, ਉਹ ਕਿਸੇ ਤਰ੍ਹਾਂ ਰੋਕ ਦੇ। ਟਰੰਪ ਹੁਣੀ ਤਾਂ ਕਾਹਲੇ ਪਏ ਹੋਏ ਆ ਕਿ ਮੈਂ ਵੀ ਰੁਕਾ ਦਾਂ ਵਾਰ ਤੇ ਮੈਨੂੰ ਇਹ ਨੋਬਲ ਪ੍ਰਾਈਜ਼ ਜਿਹਾ ਮਿਲ ਜਾਏ। ਜਿਹੜੀ ਇਹ 100% ਟੈਰਿਫ ਜਾਂ ਸੈਂਕਸ਼ਨਸ ਲਾਉਣ ਦੀ ਧਮਕੀ ਦਿੱਤੀ ਸੀਗੀ ਇਹ ਨਾਟੋ ਦੇ ਚੀਫ ਨੇ, ਮਾਰਕ ਰੁੱਟ ਨੇ, ਫਿਲਹਾਲ ਇੰਡੀਆ ਨੇ ਉਹਨੂੰ ਸਿਰੇ ਤੋਂ ਨਕਾਰ ਦਿੱਤਾ ਹੈਗਾ। ਇੰਡੀਆ ਦਾ ਕਹਿਣਾ ਹੈ ਕਿ ਜਿਹੜੀ ਵੀ ਮਾਰਕੀਟ ਦੇ ਵਿੱਚ ਜੇਕਰ ਅਸੀਂ ਰਸ਼ੀਆ ਤੋਂ ਤੇਲ ਲੈਣਾ ਬੰਦ ਕਰ ਦਿਆਂਗੇ ਤੇ ਇਹ ਜਿਹੜੇ ਅਰਬ ਦੇਸ਼ ਹੈਗੇ ਆ, ਮਿਡਲ ਈਸਟ ਦੇ ਦੇਸ਼ ਹੈਗੇ ਆ, ਉਹਨਾਂ ਤੋਂ ਲੈਣਾ ਸ਼ੁਰੂ ਕਰ ਦਿਆਂਗੇ, ਤਾਂ ਬਹੁਤ ਸਾਰਾ ਵਰਲਡ ਜਿਹੜਾ ਹੈਗਾ ਆ, ਉਹਦੀ ਨਿਰਭਰਤਾ ਸਿਰਫ ਜਿਹੜਾ ਇਹ ਮਿਡਲ ਈਸਟ ਦੇ ਦੇਸ਼ ਹੈਗੇ ਆ, ਉਹਨਾਂ ਦੇ ਉੱਤੇ ਹੋ ਜਾਊਗੀ। ਇਸ ਨਾਲ ਜਿਹੜੀਆਂ ਇਹ ਤੇਲ ਦੀਆਂ ਕੀਮਤਾਂ ਹੈਗੀਆਂ, ਉਹ ਅਸਮਾਨੀ ਛੂਹਣ ਲੱਗ ਪਊਗੀਆਂ। ਗੱਲ ਬਿਲਕੁਲ ਸੱਚੀ ਹੈਗੀ ਆ। ਸੋ ਇਸ ਲਈ ਜੇਕਰ ਅਸੀਂ ਇੱਥੋਂ ਤੇਲ ਲੈਂਦੇ ਆ ਰਸ਼ੀਆ ਤੋਂ, ਉਹਦੇ ਨਾਲ ਅਸੀਂ ਪੂਰੇ ਵਰਲਡ ਦੇ ਵਿੱਚ ਜਿਹੜੀਆਂ ਤੇਲ ਦੀਆਂ ਕੀਮਤਾਂ ਹੈਗੀਆਂ, ਉਹਨਾਂ ਨੂੰ ਸਥਿਰ ਰੱਖਣ ਦੇ ਵਿੱਚ ਵੀ ਅਸੀਂ ਸਹਿਯੋਗ ਕਰ ਰਹੇ ਹਾਂ। ਬਾਕੀ ਇੰਡੀਆ ਦੀ ਜਿਹੜੀ ਵਿਦੇਸ਼ ਨੀਤੀ ਹੈਗੀ ਆ, ਉਹ ਵੀ ਇਹ ਹੀ ਕਹਿੰਦੀ ਆ ਕਿ ਉਹ ਰਸ਼ੀਆ ਨਾਲ ਵੀ ਬਣਾ ਕੇ ਰੱਖਣਾ ਚਾਹੁੰਦਾ ਹੈ ਤੇ ਅਮਰੀਕਾ ਦੇ ਨਾਲ ਵੀ ਬਣਾ ਕੇ ਰੱਖਣਾ ਚਾਹੁੰਦਾ ਹੈ, ਕਿਉਂਕਿ ਇੰਡੀਆ ਨੇ ਪਿੱਛੇ ਜਿਹੇ ਹੀ ਅਮਰੀਕਾ ਦੇ ਨਾਲ ਇਹ ਪੂਰੀ ਡਿਫੈਂਸ ਡੀਲ ਵੀ ਇਹ ਮਤਲਬ ਕਿ ਸਾਈਨ ਕੀਤੀ ਹੈਗੀ ਆ, ਤਾਂ ਉਹ ਰਸ਼ੀਆ ਨਾਲ ਵੀ ਆਪਣੇ ਜਿਹੜੇ ਰਿਲੇਸ਼ਨ ਹੈਗੇ ਆ, ਵਧੀਆ ਬਣਾ ਕੇ ਰੱਖਣੇ ਚਾਹੁੰਦਾ। ਪਰ ਅਮਰੀਕਾ ਇਸ ਵੇਲੇ ਕੀ ਚਾਹੁੰਦਾ ਹੈ ਕਿ ਇਹ ਇੱਕ ਪਾਸਾ ਕਰੇ ਇੰਡੀਆ ਵਾਲੇ, ਜਾਂ ਤਾਂ ਤੁਸੀਂ ਰਸ਼ੀਆ ਵਾਲੇ ਪਾਸੇ ਚੱਲ ਜਾਓ ਜਾਂ ਸਾਡੇ ਵਾਲੇ ਪਾਸੇ ਆ ਜਾਓ। ਮਤਲਬ ਤੁਸੀਂ ਅਮਰੀਕਾ ਦੇ ਨਾਲ ਇੱਕ ਵਾਰੀ ਆ ਗਏ ਤਾਂ ਤੁਸੀਂ ਜਿਹੜਾ ਆਇਲ ਵੀ ਲੈਣਾ ਹੈਗਾ ਆ, ਉਹ ਤੁਸੀਂ ਅਮਰੀਕਾ ਤੋਂ ਲਓ, ਜਿਹੜਾ ਤੁਸੀਂ ਇਹ ਡਿਫੈਂਸ ਦੇ ਲਈ ਜਿਹੜੇ ਇਹ ਸਾਜ਼ੋ ਸਮਾਨ, ਇਹ ਫੌਜੀ ਲੈਣੇ ਆ, ਉਹ ਵੀ ਤੁਸੀਂ ਅਮਰੀਕਾ ਤੋਂ ਲਓ। ਪਰ ਇੰਡੀਆ ਵਾਲੇ ਇਹ ਕਹਿੰਦੇ ਆ ਕਿ ਸਾਡੀ ਜੋ ਵਿਦੇਸ਼ ਨੀਤੀ ਆ, ਅਸੀਂ ਸਾਰੇ ਜਿਹੜੇ ਦੇਸ਼ ਹੈਗੇ ਆ, ਉਹਨਾਂ ਨਾਲ ਬਣਾ ਕੇ ਰੱਖਣੀ ਹੈਗੀ ਆ। ਯੂਐਨ ਦੇ ਵਿੱਚ ਵੀ ਜਦੋਂ ਇਹ ਵੋਟਿੰਗ ਹੁੰਦੀ ਆ ਤਾਂ ਰਸ਼ੀਆ ਦੇ ਖਿਲਾਫ ਇੰਡੀਆ ਕਦੀ ਵੀ ਇਹ ਜਾਣੀ ਕਿ ਵੋਟ ਨਹੀਂ ਕਰਦੇ ਹੈਗੇ, ਨਾ ਹਾਂ ਦੇ ਪੱਖ 'ਚ, ਨਾ ਨਾ ਦੇ ਪੱਖ 'ਚ। ਇੱਕ ਪਾਸੇ ਇਹ ਨਾਟੋ ਵਾਲੇ ਤੇ ਅਮਰੀਕਾ ਵਾਲੇ ਬੈਠ ਕੇ ਇਦਾਂ ਥ੍ਰੈਟ ਕਰ ਰਹੇ ਹੈਗੇ ਆ ਬ੍ਰਾਜ਼ੀਲ, ਇੰਡੀਆ ਤੇ ਚਾਈਨਾ ਨੂੰ, ਦੂਸਰੇ ਪਾਸੇ ਇਹ ਪੀਸ ਟਾਕ ਦੀਆਂ ਗੱਲਾਂ ਵੀ ਕਰਦੇ ਆ ਕਿ ਯੂਕਰੇਨ ਤੇ ਰਸ਼ੀਆ ਦੇ ਵਿੱਚ ਪੀਸ ਟਾਕ ਹੋ ਜਾਏ। ਨਾਲ ਹੀ ਇਹ ਟਰੰਪ ਹੁਣੀ ਇਹ ਵੀ ਅਨਾਉਂਸ ਕਰ ਰਹੇ ਆ ਕਿ ਉਹ ਯੂਕਰੇਨ ਨੂੰ ਜਿਹੜੇ ਹੈਗੇ ਆ ਹੋਰ ਵੱਡੇ ਤੋਂ ਵੱਡੇ ਬੰਬ ਤੇ ਵੈਪਨ ਜਿਹੜੇ ਹੈਗੇ ਆ ਥੋੜ੍ਹੇ ਸਮੇਂ ਦੇ ਵਿੱਚ ਜਾਣੀ ਕਿ ਦਊਗਾ। ਇੱਕ ਵੈਪਨ ਡੀਲ ਜਿਹੜੀ ਯੂਕਰੇਨ ਨਾਲ, ਉਹ ਵੀ ਬਹੁਤ ਵੱਡੀ ਇਹ ਕਰਦੇ ਹੈਗੇ ਆ। ਇੱਕ ਤਰ੍ਹਾਂ ਦੇ ਨਾਲ ਇਹ ਪ੍ਰੈਸ਼ਰ ਬਿਲਡ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਪੂਰੇ ਰਸ਼ੀਆ ਦੇ ਉੱਤੇ ਕਿ ਉਹ ਪੀਸ ਡੀਲ ਕਰ ਲੈ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਜਿਹੜਾ ਯੂਕਰੇਨ ਤੇ ਰਸ਼ੀਆ ਦੇ ਕਲੈਸ਼ਸ ਜਿਹੜੇ ਆਪਸ ਦੇ ਵਿੱਚ ਹੈਗੇ ਆ, ਉਹ ਬਹੁਤ ਵੱਡੇ ਲੈਵਲ ਤੇ ਵੱਧ ਜਾਣ। ਦੂਸਰੀ ਵੱਡੀ ਖਬਰ ਇੱਕ ਜਿਹੜੀ ਨਿਕਲ ਕੇ ਸਾਹਮਣੇ ਆਉਂਦੀ ਹੈਗੀ ਆ ਕਿ ਪਾਕਿਸਤਾਨ ਜਾ ਰਿਹਾ ਡੋਨਲਡ ਟਰੰਪ ਸਤੰਬਰ ਦੇ ਵਿੱਚ। ਫਿਲਹਾਲ ਇਹ ਜਿਹੜੀ ਖਬਰ ਹੈਗੀ ਆ, ਜਦੋਂ ਉੱਥੇ ਪਤਾ ਕੀਤਾ ਹੈਗਾ ਵਾਈਟ ਹਾਊਸ ਤੋਂ ਬਹੁਤ ਸਾਰੇ ਮੀਡੀਆ ਨੇ, ਤਾਂ ਇਹ ਫਿਲਹਾਲ ਗਲਤ ਨਿਕਲੀ ਆ ਇਹ ਖਬਰ। ਪਰ ਫਿਰ ਵੀ ਜਿਹੜਾ ਇਹ ਡੋਨਲਡ ਟਰੰਪ ਜਾਂ ਅਮਰੀਕਾ ਦਾ ਜਿਹੜਾ ਝੁਕਾਅ ਆ, ਤੁਸੀਂ ਦੇਖਿਆ ਹੋਣਾ ਕਿ ਪਾਕਿਸਤਾਨ ਵੱਲ ਦਾ ਜਾਣੀ ਕਿ ਥੋੜ੍ਹੇ ਸਮੇਂ ਤੋਂ ਜ਼ਿਆਦਾ ਹੋਇਆ। ਪਾਕਿਸਤਾਨ ਦਾ ਉੱਚ ਸੈਨਾ ਅਧਿਕਾਰੀ ਹੈਗਾ ਆਸਿਮ ਮੁਨੀਰ, ਉਹ ਵੀ ਵਾਈਟ ਹਾਊਸ ਜਾਂਦੇ ਆ, ਉੱਥੇ ਜਾ ਕੇ ਇਹ ਡੋਨਲਡ ਟਰੰਪ ਦੇ ਨਾਲ ਉੱਥੇ ਲੰਚ ਵਗੈਰਾ ਵੀ ਕਰਦਾ ਆ। ਜਿਹੜਾ ਇਹ ਸਤੰਬਰ ਵਾਲੀ ਗੱਲ ਕਹੀ ਜਾ ਰਹੀ ਆ ਕਿ ਇੱਥੇ ਪਾਕਿਸਤਾਨ ਆਊਗੇ, ਉਹ ਫਿਲਹਾਲ ਝੂਠੀ ਹੈਗੀ ਆ।
ਹਾਂ, ਜਿਹੜੀ ਇੱਕ ਕੁਆਡ ਦੀ ਮੀਟਿੰਗ ਹੈਗੀ ਆ ਇੰਡੀਆ ਦੇ ਵਿੱਚ, ਉਹ ਸ਼ਾਇਦ ਸਤੰਬਰ ਦੇ ਅਕਤੂਬਰ ਦੇ ਵਿੱਚ ਆ। ਉੱਥੇ ਆਉਣ ਲਈ ਜਿਹੜਾ ਇਹ ਸੱਦਾ ਇਹ ਮੋਦੀ ਸਾਹਿਬ ਨੇ ਇਹਨਾਂ ਨੂੰ ਭੇਜਿਆ ਸੀਗਾ, ਉਹ ਇਹਨਾਂ ਨੇ ਐਕਸੈਪਟ ਵੀ ਕਰ ਲਿਆ ਸੀਗਾ। ਸੋ ਕੁਆਡ ਦੀ ਜਦੋਂ ਮੀਟਿੰਗ ਇਹ ਅਟੈਂਡ ਕਰਨ ਆਊਗੇ ਤਾਂ ਉਸ ਸਮੇਂ ਹੋ ਸਕਦਾ ਹੈ ਕਿ ਇਹ ਜਿਹੜੇ ਏਸ਼ੀਆ ਦੇ ਦੇਸ਼ ਹੈਗੇ ਆ ਤਾਂ ਉਹਦੇ ਵਿੱਚ ਇਹ ਪਾਕਿਸਤਾਨ ਵੀ ਜਾ ਸਕਦੇ ਆ। ਫਿਲਹਾਲ ਪਿਛਲੇ 20 ਕੁ ਸਾਲਾਂ ਤੋਂ ਕੋਈ ਵੀ ਜਿਹੜਾ ਇਹ ਰਾਸ਼ਟਰਪਤੀ ਅਮਰੀਕਾ ਦਾ ਪਾਕਿਸਤਾਨ ਨਹੀਂ ਗਿਆ। ਫਿਲਹਾਲ ਇਹ ਵਾਲੇ ਹੁਣ ਇਸ ਵੇਲੇ ਜਾ ਸਕਦੇ ਆ ਕਿ ਜਿਹੜੀ ਇਸ ਵੇਲੇ ਇੱਕ ਕੂਟਨੀਤਿਕ ਰਾਜਨੀਤੀ ਚੱਲ ਰਹੀ ਆ ਪੂਰੀ ਇਹ ਏਸ਼ੀਆ ਦੀ ਕਹਿ ਲਓ ਜਾਂ ਚਾਈਨਾ, ਇੰਡੀਆ, ਰਸ਼ੀਆ ਦੀ ਕਹਿ ਲਓ, ਉਹਦੇ ਵਿੱਚ ਜਿਹੜਾ ਇਹ ਪਾਕਿਸਤਾਨ ਇਸ ਵੇਲੇ ਇੱਕ ਮੇਨ ਰੋਲ ਅਦਾ ਜ਼ਰੂਰ ਕਰ ਸਕਦਾ। ਫਿਲਹਾਲ ਮੈਂ ਵੀ ਦੱਸ ਦਿੰਦਾ ਜਿਹੜੀ ਕੁਆਡ ਦੀ ਮੀਟਿੰਗ ਹੈਗੀ ਆ ਉਹ ਕੀ ਹੁੰਦੀ ਆ। ਕੁਆਡ ਚਾਰ ਦੇਸ਼ਾਂ ਦਾ ਸਮੂਹ ਆ, ਜਿਹਦੇ ਵਿੱਚ ਇੰਡੀਆ, ਆਸਟ੍ਰੇਲੀਆ, USA ਤੇ ਜਾਪਾਨ ਹੈਗਾ ਇੰਡੋ ਪੈਸੀਫਿਕ ਰੀਜਨ ਦੇ ਵਿੱਚ। ਤੇ ਇਹ ਜਿਹੜੇ ਆਪਸ ਦੇ ਵਿੱਚ ਕੋਈ ਵੀ ਟ੍ਰੇਡ ਕਰਦੇ ਹੈਗੇ ਆ, ਲਗਭਗ ਇਹ 24% ਜਿਹੜੀ ਦੁਨੀਆ ਦੀ ਪਾਪੂਲੇਸ਼ਨ ਹੈਗੀ ਆ ਇਹ ਚਾਰ ਦੇਸ਼ਾਂ ਦੇ ਵਿੱਚ ਆ। 35% ਜਿਹੜੀ ਵਰਲਡ ਦੀ GDP ਹੈਗੀ ਆ ਉਹ ਇਹ ਚਾਰ ਦੇਸ਼ ਜਿਹੜੇ ਹੋਲਡ ਕਰਦੇ ਹੈਗੇ ਆ। 18% ਜਿਹੜਾ ਗਲੋਬਲ ਟ੍ਰੇਡ ਹੈਗਾ ਇਹ ਚਾਰ ਦੇਸ਼ ਆਪਸ ਦੇ ਵਿੱਚ ਕਰਦੇ ਹੈਗੇ ਆ। ਇਸ ਲਈ ਇਹ ਜਿਹੜਾ ਆਪਣੇ ਵਪਾਰ ਨੂੰ ਲੈ ਕੇ ਜਾਂ ਇਹਨਾਂ ਦੇ ਵਿੱਚ ਕੋਈ ਪ੍ਰੋਬਲਮਸ ਹੈਗੀਆਂ, ਉਹ ਸਾਰੀਆਂ ਜਾਣੀ ਕਿ ਸਮੱਸਿਆਵਾਂ ਨੂੰ ਇਹ ਗੱਲਬਾਤ ਕਰਨ ਲਈ ਉਹਨਾਂ ਦੀ ਜਿਹੜੀ ਮੀਟਿੰਗ ਹੋ ਰਹੀ ਹੈਗੀ ਆ ਉਹ ਇਸ ਵਾਰੀ ਇੰਡੀਆ ਦੇ ਵਿੱਚ ਹੋ ਰਹੀ ਆ। ਇਹ ਸ਼ਾਇਦ ਸਤੰਬਰ ਜਾਂ ਅਕਤੂਬਰ ਦੇ ਵਿੱਚ ਹੋ ਸਕਦੀ ਆ। ਉਹਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਜਿਹੜੇ ਹੈਗੇ ਆ ਡੋਨਲਡ ਟਰੰਪ, ਉਹ ਹਿੱਸਾ ਲੈ ਸਕਦੇ ਆ। ਜਦੋਂ ਇਹ ਸੰਦੂਰ ਆਪਰੇਸ਼ਨ ਵੀ ਹੋਇਆ ਸੀਗਾ, ਉਹਦੇ ਵਿੱਚ ਵੀ ਡੋਨਲਡ ਟਰੰਪ ਨੇ ਇੱਕ ਤਰ੍ਹਾਂ ਦੇ ਨਾਲ ਬਰਾਬਰ ਲਿਆ ਕੇ ਪਾਕਿਸਤਾਨ ਨੂੰ ਖੜਾ ਕਰ ਦਿੱਤਾ ਸੀਗਾ ਕਿ ਦੋਨਾਂ ਦੇਸ਼ਾਂ ਦੀ ਸਹਿਮਤੀ ਨਾਲ ਇਹ ਮੈਂ ਸੀਜ਼ ਫਾਇਰ ਇੱਥੇ ਲਿਆ ਕੇ ਇਹਨਾਂ ਦਾ ਕਰਵਾ ਰਿਹਾ ਹੈਗਾ। ਹੋ ਸਕਦਾ ਜਿਹੜੇ ਪਾਕਿਸਤਾਨ ਦੇ ਏਅਰ ਬੇਸ ਵੀ ਹੈਗੇ ਆ ਉਹ ਅਮਰੀਕਾ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੀ ਬਹੁਤ ਹੀ ਵੱਡੇ ਲੈਵਲ ਤੇ ਵਰਤੋਂ ਕੀਤੀ ਵੀ ਜਾ ਸਕਦੀ ਹੋਵੇ, ਜਾਂ ਉਹ ਇੱਕ ਤਰ੍ਹਾਂ ਦੇ ਨਾਲ ਉਹਨਾਂ ਨੂੰ ਸੁਰੱਖਿਅਤ ਕਰਨਾ ਚਾਹੁੰਦਾ ਹੋਵੇ, ਕਿਉਂਕਿ ਰਸ਼ੀਆ ਤੇ ਚੀਨ ਦੀ ਜਿਹੜੀ ਇੱਕ ਇਹ ਭੂਗੋਲਿਕ ਸਥਿਤੀ ਹੈਗੀ ਆ, ਉਸ ਹਿਸਾਬ ਨਾਲ ਪਾਕਿਸਤਾਨ ਜਿਹੜਾ ਹੈਗਾ ਆ ਉਹ ਅਮਰੀਕਾ ਦੇ ਲਈ ਬਹੁਤ ਹੀ ਇੱਕ ਫਾਇਦੇਮੰਦ ਹੈਗਾ, ਕਿਉਂਕਿ ਦੋਨਾਂ ਦੇਸ਼ਾਂ ਦੇ ਉੱਤੇ ਰੀਚ ਜਿਹੜੀ ਹੈਗੀ ਆ ਪਾਕਿਸਤਾਨ ਤੋਂ ਸੌਖੇ ਤਰੀਕੇ ਨਾਲ ਰੱਖੀ ਜਾ ਸਕਦੀ ਹੈਗੀ ਆ। ਪਾਕਿਸਤਾਨ ਦੀ ਚਾਈਨਾ ਨਾਲ ਬਹੁਤ ਜ਼ਿਆਦਾ ਨੇੜਤਾ ਆ, ਇਹ ਵੀ ਇੱਕ ਕਾਰਨ ਹੈਗਾ ਕਿ ਅਮਰੀਕਾ ਵਾਲੇ ਚਾਹੁੰਦੇ ਆ ਕਿ ਪਾਕਿਸਤਾਨ ਵਾਲੇ ਇਹ ਚਾਈਨਾ ਤੋਂ ਥੋੜਾ ਜਿਹਾ ਟੁੱਟਣ ਤੇ ਅਮਰੀਕਾ ਦੀ ਜਾਣੀ ਕਿ ਵੱਲ ਨੂੰ ਜ਼ਿਆਦਾ ਹੋ ਜਾਣ। ਵੈਸੇ ਅਮਰੀਕਾ ਦੀ ਜਿਹੜੀ ਸ਼ਮੂਲੀਅਤ ਹੈਗੀ ਆ ਉਹ ਪਾਕਿਸਤਾਨ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੀ ਆ ਹਮੇਸ਼ਾ ਹੀ। ਜਿਹੜੀ ਫੌਜ ਦਾ ਜੋ ਵੀ ਕਾਰੋਬਾਰ ਹੁੰਦਾ ਉੱਥੇ ਸਾਰਾ ਕੁਝ ਜਿਹੜੀ ਅਮਰੀਕਾ ਦੀ CIA ਉਧਰੋਂ ਹੀ ਪੂਰਾ ਤੈਅ ਕੀਤਾ ਜਾਂਦਾ ਆ। ਆਪੇ ਹੀ ਇਹਨਾਂ ਨੇ ਜਿਹੜਾ ਪਿਛਲਾ ਵੀ ਇਮਰਾਨ ਖਾਨ ਉਹਨੂੰ ਲੈ ਕੇ ਆਂਦਾ ਸੀਗਾ, ਫਿਰ ਜੇਕਰ ਦੇਖਿਆ ਉਹ ਅਮਰੀਕਾ ਦੇ ਥੋੜਾ ਖਿਲਾਫ ਜਾ ਰਿਹਾ ਤਾਂ ਉੱਥੋਂ ਹੀ ਉਹਨੂੰ ਹਟਾ ਕੇ ਦੁਬਾਰਾ ਫਿਰ ਜਾਣੀ ਕਿ ਉੱਥੇ ਤਖਤਾ ਪਲਟ ਕਰਾਤਾ। ਸਾਲ ਅਮਰੀਕਾ ਵਾਲੇ ਹੁਣ ਇੰਡੀਆ ਦੇ ਨਾਲ ਇਹ ਟੈਰਿਫ ਡੀਲ ਵੀ ਕਰਨਾ ਚਾਹੁੰਦੇ ਸੀਗੇ, ਜਿਹਦੇ ਵਿੱਚ ਉਹ ਚਾਹੁੰਦੇ ਆ ਕਿ ਇੱਥੇ ਜਿਹੜੀਆਂ ਦੁੱਧ ਤੋਂ ਬਣੀ ਉਤਪਾਦ ਹੈਗੇ ਆ ਜਾਂ ਜਿਹੜੇ ਖੇਤੀ ਨਾਲ ਬਣੇ ਉਤਪਾਦ ਹੈਗੇ ਆ ਅਮਰੀਕਾ ਦੇ, ਚਾਹੇ ਉਹ GMO ਨਾਲ ਰਿਲੇਟਡ ਹੀ ਹੋਣ, ਉਹ ਵੀ ਉਹ ਇੰਡੀਆ ਦੇ ਵਿੱਚ ਭੇਜਣਾ ਚਾਹੁੰਦਾ ਵੱਧ ਤੋਂ ਵੱਧ, ਕਿਉਂਕਿ ਇੰਡੀਆ ਇੱਕ ਬਹੁਤ ਵੱਡੀ ਮਾਰਕੀਟ ਹੈਗੀ ਆ, 140 ਕਰੋੜ ਲੋਕਾਂ ਦਾ ਦੇਸ਼ ਹੈਗਾ।
ਸੋ ਇਸ ਲਈ ਇੰਡੀਆ ਵਾਲੇ ਹਾਲੇ ਇਹਦੇ ਪੈਰ ਲੱਗਣ ਨਹੀਂ ਦੇ ਰਹੇ, ਕਿਉਂਕਿ ਇੰਡੀਆ ਵਾਲੇ ਦੁੱਧ ਜਿਹੜਾ ਹੈਗਾ ਉਹ ਜਾਂ ਡੇਅਰੀ ਪ੍ਰੋਡਕਟ ਹੈਗੇ ਆ ਜਿਹੜੇ, ਉਹ ਲੈਣ ਤੋਂ ਮਨ੍ਹਾ ਕਰ ਰਹੇ ਆ। ਇੰਡੀਆ ਦਾ ਕਹਿਣਾ ਕਿ ਜਿਹੜੇ ਵੀ ਡੇਅਰੀ ਪ੍ਰੋਡਕਟ ਇੱਥੇ ਅਮਰੀਕਾ 'ਚ ਬਣਦੇ ਆ, ਉਹਨਾਂ ਦੇ ਵਿੱਚ ਜਿਹੜੀ ਖਾਦ ਪਾਈ ਜਾਂਦੀ ਆ ਇਹ ਗਾਵਾਂ ਨੂੰ, ਉਹਦੇ ਵਿੱਚ ਜਿਹੜੇ ਹੈਗੇ ਆ ਉਹ ਮੀਟ ਨਾਲ ਰਿਲੇਟਡ ਚੀਜ਼ਾਂ ਹੁੰਦੀਆਂ। ਇਸ ਲਈ ਇੱਕ ਰਿਲੀਜਨ ਪੱਖ ਤੋਂ ਅਸੀਂ ਜਿਹੜੇ ਡੇਅਰੀ ਪ੍ਰੋਡਕਟ ਹੈਗੇ ਆ ਉਹ ਇੰਡੀਆ ਦੇ ਵਿੱਚ ਨਹੀਂ ਲਿਆ ਸਕਦੇ। ਖੇਤੀ ਨਾਲ ਸੰਬੰਧਿਤ ਜਿਹੜੇ ਪ੍ਰੋਡਕਟ ਹੈਗੇ ਆ, ਉਹ ਵੀ GMO ਨਾਲ ਰਿਲੇਟਡ ਜਿਹੜੇ ਇਹ ਭੇਜਣਾ ਚਾਹੁੰਦੇ ਇੰਡੀਆ ਦੇ ਵਿੱਚ, ਉਹ ਵੀ ਇੰਡੀਆ ਵਾਲੇ ਨਹੀਂ ਲੈਣਾ ਚਾਹੁੰਦੇ। ਇਸ ਲਈ ਜਿਹੜੀ ਟ੍ਰੇਡ ਡੀਲ ਹੈਗੀ ਆ, ਉਹ ਵੀ ਕਿਤੇ ਨਾ ਕਿਤੇ ਫਸੀ ਹੋਈ ਆ। ਟ੍ਰੇਡ ਡੀਲ ਅਮਰੀਕਾ ਵਾਲਿਆਂ ਲਈ ਬਹੁਤ ਜ਼ਰੂਰੀ ਆ, ਕਿਉਂਕਿ ਇਹ ਚਾਈਨਾ ਇਹ ਅਮਰੀਕਾ ਦਾ ਬਹੁਤ ਸਾਰਾ ਜਿਹੜਾ ਮੱਕੀ ਸੀਗੀ ਜਾਂ ਕਪਾਹ ਸੀਗੀ, ਸੋਆਬੀਨ ਸੀਗਾ, ਉਹ ਲੈਂਦਾ ਹੁੰਦਾ ਸੀਗਾ, ਪਰ ਉਹਦੇ ਤੋਂ ਹੁਣ ਥੋੜ੍ਹਾ ਥੋੜ੍ਹਾ ਪਿੱਛੇ ਹਟ ਗਿਆ ਤੇ ਚਾਈਨਾ ਵਾਲੇ ਇਹ ਜ਼ਿਆਦਾਤਰ ਆਪਣਾ ਜਿਹੜਾ ਸਮਾਨ ਆ ਹੁਣ ਸਾਊਥ ਅਫਰੀਕਾ ਤੋਂ ਲੈਣ ਲੱਗ ਪਏ, ਉਹਨਾਂ ਦੇ ਜਿਹੜੇ ਦੇਸ਼ ਹੈਗੇ ਆ ਉੱਧਰੋਂ ਲੈਣ ਲੱਗ ਪਏ। ਸੋ ਇਹ ਅਮਰੀਕਾ ਇੱਕ ਤਰ੍ਹਾਂ ਦੇ ਨਾਲ ਇਹ ਇੰਡੀਆ ਨੂੰ ਇੱਕ ਮੰਡੀ ਦੇ ਤੌਰ ਤੇ ਦੇਖਣਾ ਚਾਹੁੰਦਾ ਆ ਕਿ ਇੱਥੇ ਇਹ ਸਾਡਾ ਰਾਹ ਖੁੱਲ੍ਹ ਜਾਏ ਤੇ ਅਸੀਂ ਇੱਥੋਂ ਬਹੁਤ ਸਾਰਾ ਪੈਸਾ ਕਮਾਈਏ, ਪਰ ਇੰਡੀਆ ਵਾਲੇ ਹਾਲੇ ਥੋੜ੍ਹੇ ਜਿਹੇ ਪੈਰ ਅੜਾ ਰਹੇ ਆ। ਸੋ ਇਸ ਲਈ ਜਿੱਦਾਂ ਹੁਣ ਇੰਡੀਆ ਦਾ ਦੁਸ਼ਮਣ ਕਹਿ ਲਓ ਕਿ ਪਾਕਿਸਤਾਨ ਹੈਗਾ, ਉਹਨੂੰ IMF ਤੋਂ ਪਹਿਲਾਂ ਕਰਜ਼ਾ ਵੀ ਦਿੱਤਾ ਜਾਂਦਾ। ਬੇਸ਼ੱਕ ਪਾਕਿਸਤਾਨ ਚਾਈਨਾ ਦਾ ਐਨ ਖੁੱਲ੍ਹ ਕੇ ਸਪੋਰਟ ਕਰਦਾ, ਚਾਈਨਾ ਦਾ ਬਹੁਤ ਸਾਰਾ ਪੈਸਾ ਲੱਗਾ ਇੱਥੇ ਪਾਕਿਸਤਾਨ ਦੇ ਵਿੱਚ, ਪਰ ਫਿਰ ਵੀ ਇਹ ਅਮਰੀਕਾ ਵਾਲੇ ਪਾਕਿਸਤਾਨ ਦੇ ਪੱਖ ਵਾਲੀਆਂ ਥੋੜ੍ਹੀਆਂ ਜਿਹੀਆਂ ਗੱਲਾਂ ਹਮੇਸ਼ਾ ਤੋਂ ਕਰ ਰਹੇ ਹੈਗੇ ਆ। ਟਰੰਪ ਹੁਣੀ ਜਦੋਂ ਪਿਛਲੀ ਵਾਰੀ ਬਣੇ ਸੀਗੇ ਪ੍ਰੈਜ਼ੀਡੈਂਟ, ਉਦੋਂ ਤਾਂ ਮੋਦੀ ਸਾਹਿਬ ਉਹਨਾਂ ਨਾਲ ਇਹਨਾਂ ਦੇ ਰਿਲੇਸ਼ਨ ਬਹੁਤ ਵਧੀਆ ਸੀਗੇ, ਪਰ ਜਦੋਂ ਦੇ ਹੁਣ ਇਹ ਨਵੇਂ ਬਣ ਕੇ ਆਏ ਆ, ਉਦੋਂ ਤੋਂ ਹੀ ਮੋਦੀ ਸਾਹਿਬ ਨਾਲ ਜਾਂ ਕਹਿ ਲਓ ਕਿ ਇੰਡੀਆ ਦੇ ਨਾਲ ਇਹਨਾਂ ਦੀਆਂ ਦੂਰੀਆਂ ਸਾਫ਼ ਨਜ਼ਰ ਆ ਰਹੀਆਂ। ਉਹਦਾ ਸਭ ਤੋਂ ਵੱਡਾ ਕਾਰਨ ਇਹੀ ਆ ਕਿ ਇੰਡੀਆ ਨੇ ਰਸ਼ੀਆ ਦੀ ਹੈਲਪ ਕੀਤੀ ਆ, ਕਿਉਂਕਿ ਰਸ਼ੀਆ ਤੇ ਯੂਕਰੇਨ ਦਾ ਵਾਰ ਚੱਲਦਾ ਸੀ ਤਾਂ ਇੰਡੀਆ ਵਾਲੇ ਉਹਦੇ ਕੋਲੋਂ ਬਹੁਤ ਸਾਰਾ ਤੇਲ ਲੈ ਕੇ, ਜਿਹੜੇ ਸੈਂਕਸ਼ਨ ਅਮਰੀਕਾ ਨੇ ਲਾਏ ਸੀਗੇ ਰਸ਼ੀਆ ਤੇ, ਉਹਦਾ ਕੋਈ ਫਰਕ ਹੀ ਨਹੀਂ ਪੈਂਦਾ ਸੀਗਾ, ਕਿਉਂਕਿ ਤੇਲ ਤਾਂ ਇਹੀ ਖਰੀਦੀ ਜਾਂਦੇ ਸੀਗੇ। ਸੋ ਇਹੀ ਸਭ ਤੋਂ ਵੱਡੀ ਵਜ੍ਹਾ ਸੀ ਇੰਡੀਆ ਦੇ ਨਾਲ ਇਹਨਾਂ ਦੇ ਨਾਰਾਜ਼ਗੀ ਦੀ ਕਿ ਰਸ਼ੀਆ ਤੋਂ ਇਹ ਤੇਲ ਲੈ ਰਿਹਾ। ਦੂਸਰਾ, ਅੱਜ ਕੱਲ੍ਹ ਇਹਨਾਂ ਦੀ ਨਾਰਾਜ਼ਗੀ ਇਹ ਹੋ ਗਈ ਕਿ ਜਿਹੜੀ ਇਹ ਟ੍ਰੇਡ ਡੀਲ ਹੈਗੀ ਆ, ਜਿੱਦਾਂ ਅਮਰੀਕਾ ਵਾਲੇ ਆਪਣੇ ਹਿਸਾਬ ਨਾਲ ਕਰਨਾ ਚਾਹੁੰਦੇ ਆ, ਇੰਡੀਆ ਵਾਲੇ ਕਰ ਨਹੀਂ ਰਹੇ ਹੈਗੇ ਆ। ਇਹ ਵੀ ਇੱਕ ਕਾਰਨ ਹੈਗਾ। ਇਸ ਲਈ ਜਿਹੜਾ ਇਹਨਾਂ ਦਾ ਜ਼ਿਆਦਾ ਝੁਕਾਅ ਹੈਗਾ ਪਾਕਿਸਤਾਨ ਵੱਲ ਹੋ ਚੁੱਕਿਆ। ਪਾਕਿਸਤਾਨ ਦੇ ਵਿੱਚ ਜਿੱਦਾਂ ਦੱਸਿਆ ਜਾ ਰਿਹਾ ਮਿਨਰਲਸ ਵੀ ਹੈਗੇ ਆ, ਉਹਦੇ ਤੇ ਵੀ ਅੱਖ ਹੈਗੀ ਆ ਅਮਰੀਕਾ ਦੀ। ਸੋ ਉੱਥੇ ਜਿਹੜਾ ਏਅਰ ਬੇਸ ਬਣਾਉਣਾ ਵੀ, ਜਾਣੀ ਕਿ ਏਸ਼ੀਆ ਦੇ ਵਿੱਚ ਜਿਹੜੇ ਦੇਸ਼ ਹੈਗੇ ਆ, ਉਹਦੇ ਵਿੱਚ ਪਾਕਿਸਤਾਨ ਹੀ ਇੱਕ ਇੱਦਾਂ ਦਾ ਦੇਸ਼ ਆ ਜਿੱਥੇ ਇਹ ਬਣਾ ਸਕਦੇ ਆ। ਪਹਿਲਾਂ ਵੀ ਜਦੋਂ ਅਫਗਾਨਿਸਤਾਨ ਦੇ ਵਿੱਚ ਅਲ ਕਾਇਦਾ ਦੇ ਖਿਲਾਫ ਇਹਨਾਂ ਨੇ ਵਰਤਿਆ, ਸੋ ਇਹਨਾਂ ਨੂੰ ਉਹ ਚੀਜ਼ ਜ਼ਿਆਦਾ ਸੌਖੀ ਲੱਗਦੀ ਆ। ਸੋ ਇਸ ਵਜ੍ਹਾ ਕਰਕੇ ਇਹ ਪਾਕਿਸਤਾਨ ਵੱਲ ਨੂੰ ਥੋੜ੍ਹਾ ਜਿਹਾ ਝੁਕਾਅ ਰੱਖ ਰਿਹਾ। ਇੱਕ ਇੰਡੀਆ ਨੂੰ ਕਹਿ ਲਓ ਕਿ ਖਿਝਾਉਣਾ ਵੀ ਹੁੰਦਾ ਨਾ, ਕਹਿ ਨਹੀਂ ਦਿੰਦੇ ਹੁੰਦੇ ਦੁਸ਼ਮਣ ਕਾ ਦੁਸ਼ਮਣ ਦੋਸਤ। ਦੇਖਦੇ ਹਾਂ ਅਮਰੀਕਾ ਤੇ ਇੰਡੀਆ ਦੇ ਜਿਹੜੇ ਰਿਲੇਸ਼ਨ ਹੈਗੇ ਆ ਆਉਣ ਵਾਲੇ ਸਮੇਂ 'ਚ ਕਿੱਦਾਂ ਦੇ ਹੁੰਦੇ ਆ। ਮੈਨੂੰ ਲੱਗਦਾ ਹੋਰ ਕੁੜੱਤਣ ਨਾਲ ਭਰ ਸਕਦੇ ਆ, ਬਾਕੀ ਆਉਣ ਵਾਲਾ ਸਮਾਂ ਦੱਸੂਗਾ। ਦੇਖਦੇ ਹਾਂ ਜੀ। ਇਹ ਆਪਣੀ ਖਬਰਸਾਰ ਸੀਗੀ, ਕੁਝ ਚੰਗਾ ਸੀ ਜਾਂ ਮਾੜਾ ਸੀ ਥੱਲੇ ਕਮੈਂਟ ਕਰਕੇ ਦੱਸ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।